ਗਿੱਦੜਬਾਹਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ, ਉਸ ਤੇ ਲਾਅ ਐਂਡ ਆਰਡਰ the situation ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲੋਇਮੈਂਟ ਕੀਤੀ ਗਈ। ਤੋ ਜੋ proceed of sale of drugs ਤੇ ਜੋ ਡਰੱਗ ਪੈਡਲਰਸ, ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ, ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਗਿਆ ਹੈਗਾ।
ਮੈਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਚਿੱਟੇ ਦੇ ਵਪਾਰੀਆਂ ਦੇ ਵਿਰੁੱਧ ਕਾਰਵਾਈ ਪਾਈ ਹੈ। ਅਸੀਂ ਪੰਜਾਬ ਪੁਲਿਸ ਦੇ ਵੀ ਆਭਾਰੀ।
ਤੇ ਇਹ ਝੁੱਗੀਆਂ ਚੱਕਣ ਕਾਰਨ ਚੋਰੀਆਂ ਦੀ ਬਹੁਤ ਬਹੁਤ ਕਟੌਤੀ ਹੋਊਗੀ।
ਪੰਜਾਬ ਅੰਦਰ ਚਲਾਈ ਜਾ ਰਹੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਕਾਰਵਾਈਆਂ ਨੂੰ ਤੇਜ਼ ਕੀਤਾ ਹੈ। ਪੁਲਿਸ ਨੇ ਨਸ਼ਾ ਤਸਕਰਾਂ ਵੱਲੋਂ ਗੈਰ ਕਾਨੂੰਨੀ ਤੌਰ ਤੇ ਬਣਾਈਆਂ ਇਮਾਰਤਾਂ ਨੂੰ ਢਾਉਣ ਦੇ ਮਾਮਲੇ ਤੇ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਦੀ ਅਗਵਾਈ ਹੇਠ ਪੁਲਿਸ ਨੇ ਗਿੱਦੜਬਾਹਾ ਵਿਖੇ ਨਸ਼ੇ ਤੇ ਚੋਰੀਆਂ ਦੇ ਵੱਖ-ਵੱਖ ਮਾਮਲਿਆਂ ਵਿੱਚ ਨਾਮਜ਼ਦ ਰਹੇ ਜਸਵਿੰਦਰ ਭੱਲਾ ਪੁੱਤਰ ਤਿਰਲੋਕ ਸਿੰਘ ਅਤੇ ਬਲਜੀਤ ਕੌਰ ਬੱਗੋ ਪਤਨੀ ਤੇਜਾ ਸਿੰਘ ਵੱਲੋਂ ਗੈਰ ਕਾਨੂੰਨੀ ਤੌਰ ਤੇ ਬਣਾਈਆਂ ਇਮਾਰਤਾਂ ਨੂੰ ਮਲੀਆਮੇਟ ਕਰ ਦਿੱਤਾ ਹੈ। ਐਸਐਸਪੀ ਨੇ ਦੱਸਿਆ ਕਿ ਪੁਲਿਸ ਦੀ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਦੇਰ ਤੱਕ ਚੱਲੀ ਇਸ ਕਾਰਵਾਈ ਮੌਕੇ ਸ਼ਹਿਰ ਵਾਸੀ ਮੌਕੇ ਤੇ ਹਾਜ਼ਰ ਸਨ। ਉਧਰ ਪੁਲਿਸ ਵੱਲੋਂ ਚਲਾਏ ਪੀਲੇ ਪੰਜੇ ਤਹਿਤ ਗੈਰ ਸਮਾਜੀ ਗਤੀਵਿਧੀਆਂ ਵਿੱਚ ਸ਼ਾਮਿਲ ਵਿਅਕਤੀਆਂ ਵੱਲੋਂ ਨਜਾਇਜ਼ ਤੌਰ ਤੇ ਬਣਾਈਆਂ ਝੁੱਗੀਆਂ ਨੂੰ ਵੀ ਹਟਾਇਆ ਗਿਆ ਹੈ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਸਹਾਰਾ ਕਲੱਬ ਦੇ ਪ੍ਰਧਾਨ ਪਵਨ ਬਾਂਸਲ ਸਮੇਤ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਦੀ ਇਸ ਵੱਡੀ ਕਾਰਵਾਈ ਨਾਲ ਨਸ਼ੇ ਦੀ ਰੋਕਥਾਮ ਅਤੇ ਚੋਰੀ ਚਕਾਰੀ ਦੀਆਂ ਘਟਨਾਵਾਂ ਨੂੰ ਨਿਜਾਤ ਮਿਲੇਗੀ।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਸ ਤੇ ਪਿਛਲੇ ਦੋ ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ। ਇਸੀ ਦੀ ਲਗਾਤਾਰਤਾ ਤੇ ਅੱਜ ਜੋ ਗਿੱਦੜਬਾਹਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ, ਉਸ ਦੇ ਲਾਅ ਐਂਡ ਆਰਡਰ the situation ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲੋਇਮੈਂਟ ਕੀਤੀ ਗਈ। ਤੋ ਜੋ proceed of sale of drugs ਤੇ ਜੋ ਡਰੱਗ ਪੈਡਲਰਸ, ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ, ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਗਿਆ ਹੈਗਾ। ਤੋ ਪੁਲਿਸ ਦਾ ਜੋ ਇਸ 'ਚ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ, ਪਬਲਿਕ ਸੇਫਟੀ, ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋਏ ਇਸ 'ਚ ਪੁਲਿਸ ਡਿਪਲੋਇਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ।
ਕਿੰਨੇ ਕੁ ਸਰ ਇਹਦੇ ਮਾਮਲੇ ਦਰਜ ਸੀ ਔਰ ਕਿੰਨੇ ਕੁ ਦੀ ਪ੍ਰਾਪਰਟੀ ਸੀ ਇਹਦੇ ਵਿੱਚ?
ਇਹ ਜੋ ਦੋਨੋਂ ਪੈਡਲਰਸ ਹੈ, ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ, ਇਹਨਾਂ ਦੇ F I R N D P S ਦੀ ਪਹਿਲਾਂ ਹੈਗੀ ਹੈ, ਦੋ ਦੋ ਐਫ I Rs ਹੈਗੀ। ਤੋ ਇਹਨਾਂ ਤੇ ਜੋ ਇਸ ਚ ਜੋ ਏਰੀਆ 'ਚ ਵੀ ਕਾਫੀ ਇਸ 'ਚ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਤੇ ਡਰੱਗ ਪੈਡਲਿੰਗ ਇਸ਼ੂ ਤੇ, ਤੋ ਉਸ ਤੇ ਅੱਜ ਐਕਸ਼ਨ ਹੋਇਆ ਹੈ।
ਹੁਣ ਤੱਕ ਕਿੰਨੇ ਕੁ ਤੇ ਐਕਸ਼ਨ ਹੋ ਚੁੱਕਿਆ ਔਰ ਕਿੰਨੇ ਕੁ ਪੈਂਡਿੰਗ ਨੇ ਤੇ ਜਿਹੜੀ ਉੱਪਰ ਲਿਖ ਕੇ ਦਿੱਤਾ ਗਿਆ?
ਇਹ ਤੋਂ ਦੇਖੋ, ਇੱਕ ਅ, ਪ੍ਰਕਿਰਿਆ ਹੈਗੀ ਹੈ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਸਪੌਟਸ ਤੇ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੋਂ ਪਹਿਲਾਂ ਵੀ ਡਿਸਟ੍ਰਿਕਟ ਮੁਕਤਸਰ 'ਚ ਇੱਕ ਇਲੀਗਲ ਸਟਰਕਚਰ ਇਸੇ ਤਰ੍ਹਾਂ ਹੀ ਉਸ ਤੇ ਕਾਰਵਾਈ ਕੀਤੀ ਗਈ ਸੀਗੀ, ਜੋ ਡਰੱਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲਵ ਸੀਗੀ।
ਪਿੱਛੇ ਜਿਹੇ ਮੁਲਾਜ਼ਮਾਂ ਦਾ ਵੀ ਸਰ ਹਮਲਾ ਹੋਇਆ ਸੀਗਾ ਇੱਥੇ ਸੁਣਿਆ ਸੀ, ਉਹ ਇਹਦੇ ਨਾਲ ਰਿਲੇਟਡ ਹੈ ਸਰ ਜਾਂ ਉਹ?
ਨਹੀਂ, ਉਹ ਇੱਕ ਸੈਪਰੇਟ ਉਹ ਚੀਜ਼ ਹੈਗੀ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਂਦੀ ਹੈਗੀ ਤਾਂ ਕੋਈ ਵੈਰੀਫਾਈਬਲ ਇਨਪੁਟ ਕੋਈ ਹੁੰਦੀ ਹੈ, ਤਾਂ ਉਸ ਤੇ ਚੀਜ਼ ਤੇ ਇੱਕ ਚੈੱਕ ਕਰਨ ਨੂੰ ਕੋਈ ਜਾਂਦੀ ਹੈਗੀ ਗੱਲ, ਤਾਂ ਉਹ ਇੱਕ ਸੈਪਰੇਟ ਇਸ਼ੂ ਹੈਗਾ। ਅਦਰਵਾਈਜ਼ ਤੋਂ ਇਸ ਦਾ ਇਲੀਗਲ ਜੋ ਥਾਂ ਤੇ ਜੋ ਬਣੀ ਹੋਈ ਸੀ ਸਟਰਕਚਰ, ਉਸ ਤੇ ਅੱਜ ਕਾਰਵਾਈ।
Thank you.
ਬਹੁਤ ਵਧੀਆ ਜੀ, ਜਿਹੜਾ ਪੰਜਾਬ ਸਰਕਾਰ ਨੇ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਬਹੁਤ ਵਧੀਆ ਅੱਜ ਕਾਰਵਾਈ ਹੋਈ ਹੈ ਗਿੱਦੜਬਾਹੇ ਦੇ ਵਿੱਚ। ਅਸੀਂ ਵਧਾਈ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਇਹ ਬਹੁਤ ਵੱਡਾ ਕਦਮ ਚੁੱਕਿਆ ਜੀ। ਮੈਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਇੱਥੇ ਚਿੱਟੇ ਦੇ ਵਪਾਰੀਆਂ ਦੇ ਵਿਰੁੱਧ ਕਾਰਵਾਈ ਪਾਈ ਹੈ। ਅਸੀਂ ਪੰਜਾਬ ਪੁਲਿਸ ਦੇ ਵੀ ਆਭਾਰੀ ਹਾਂ ਜਿਨ੍ਹਾਂ ਨੇ ਕਿ ਇਹ ਬਹੁਤ ਵੱਡੀ ਕਾਰਵਾਈ ਪਾਈ ਹੈ ਨਸ਼ੇ ਦੇ ਵਿਰੁੱਧ।
ਦਾ ਜੀ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਕਾਰਵਾਈ ਕੀਤੀ ਜੀ ਨਸ਼ਿਆਂ ਖਿਲਾਫ ਜੀ। ਬਹੁਤ ਨਸ਼ਾ ਜ਼ਿਆਦਾ ਇੱਥੇ ਵਿਕਦਾ ਸੀਗਾ ਜੀ, ਇੱਥੇ ਬਹੁਤ ਬੁਰੇ ਹਾਲਾਤ ਸੀਗੇ ਜੀ, ਪਰ ਅੱਜ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਜੀ, ਬਹੁਤ ਵਧੀਆ। ਇਹਨਾਂ ਦਾ ਧੰਨਵਾਦ ਕਰਦੇ ਆ ਜੀ ਇਹਨਾਂ ਦਾ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ ਜੋ ਕਿ ਇਹ ਝੁੱਗੀਆਂ ਚੱਕਣ ਕਾਰਨ ਚੋਰੀਆਂ ਦੀ ਬਹੁਤ ਬਹੁਤ ਕਟੌਤੀ ਹੋਊਗੀ। ਮਾਲ ਪਕੜਾ ਦਿੰਦੇ ਸੀ ਚੋਰ, ਮਾਲ ਬਰਾਮਦ ਕਰਾ ਦਿੰਦੇ ਸੀ, ਫਿਰ ਵੀ ਚੋਰ ਬਾਹਰ ਦੇ ਬਾਹਰ ਰਹਿੰਦੇ ਸੀ।
ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਜਿਹੜੀ ਇਹ ਕਾਰਵਾਈ ਹੈ ਨਸ਼ਾ ਵਿਰੁੱਧ ਬਹੁਤ ਵਧੀਆ ਕੀਤੀ ਗਈ ਹੈ ਜੀ। ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਸੀਗੇ। ਇੱਥੇ ਬਹੁਤ ਹੀ ਨਸ਼ਾ ਵਿਕਦਾ ਸੀਗਾ ਤੇ ਲੋਕ ਬਹੁਤ ਪਰੇਸ਼ਾਨ ਸੀਗੇ ਤੇ ਤੰਗ ਸੀਗੇ। ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ ਸੀ, ਸਾਰਾ ਕੰਮ ਇੱਥੇ ਗਲਤ ਹੁੰਦਾ ਸੀਗਾ ਜੀ। ਜਿਹੜੀ ਇਹ ਮੁਹਿੰਮ ਅੱਜ ਬਹੁਤ ਵਧੀਆ ਕੀਤੀ ਹੈ, ਬਹੁਤ ਵਧੀਆ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ, ਬਹੁਤ ਵਧੀਆ ਕੰਮ ਕਰ ਰਹੇ ਆ ਇਹ। ਚੋਰੀ ਚੋਰੀਆਂ ਦੀ ਬਹੁਤ ਲਗਾਮ ਕੱਸੀ ਜਾਊਗੀ, ਮਾਲ ਬਹੁਤ ਚੋਰੀ ਹੁੰਦੇ ਸੀਗੇ ਜੀ ਇੱਥੇ।